ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਵਿੱਖੇ ਦੇਰ ਰਾਤ ਮੋਬਾਈਲਾਂ ਦੀ ਦੁਕਾਨ ਆਰਐਸ ਟੈਲੀਕਾਮ ਤੇ ਭਿਆਨਕ ਅੱਗ ਲੱਗ ਗਈ ਤੇ ਦੱਸ ਦਈਏ, ਇਸ ਭਿਆਨਕ ਅੱਗ ਤੇ ਦੁਕਾਨਦਾਰਾਂ ਮਿਲ ਕੇ ਬਹੁਤ ਮੁਸ਼ੱਕਤ ਦੇ ਨਾਲ ਕਾਬੂ ਪਾ ਲਿਆ ਤੇ ਲੇਕਿਨ ਉਸ ਵਕਤ ਤੱਕ ਦੁਕਾਨ ਦਾ ਸਾਰਾ ਸਮਾਨ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਗਿਆ ਸੀ। ਦੁਕਾਨਦਾਰ ਜਦ ਤੱਕ ਇਸ ਅੱਗ ਨੂੰ ਕਾਬੂ ਕਰਨ ਦੇ ਲਈ ਪਹੁੰਚੇ ਤਾਂ ਸਾਰਾ ਸਮਾਨ ਦੁਕਾਨ ਦਾ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਗਿਆ ਸੀ ਤੇ ਇਸ ਭਿਆਨਕ ਅੱਗ ਕਾਰਨ ਦੁਕਾਨ ਮਾਲਕ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਜਾਣਕਾਰੀ ਅਨੁਸਾਰ ਜਦੋਂ ਦੁਕਾਨਦਾਰ ਵਿਸ਼ਾਲ ਆਪਣੀ ਦੁਕਾਨ ਬੰਦ ਕਰਕੇ ਵਾਪਸ ਜਾ ਰਿਹਾ ਸੀ ਤਾਂ ਅਚਾਨਕ ਦੁਕਾਨ ਅੰਦਰ ਧਮਾਕਾ ਹੁੰਦਾ ਹੈ ਤੇ ਦੁਕਾਨ ਅੰਦਰੋਂ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉੱਠਣ ਲੱਗ ਪੈਂਦੀਆਂ ਨੇ, ਜਿਸ ਤੋਂ ਬਾਅਦ ਅੱਗ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ। ਤੇ ਆਓ ਸੁਣ ਲੈਂਦੇ ਹਾਂ ਦੁਕਾਨਦਾਰਾਂ ਦੀ ਗੱਲਬਾਤ, ਕਿਸ ਤਰ੍ਹਾਂ ਦੇ ਨਾਲ ਇਹ ਭਿਆਨਕ ਅੱਗ ਜਿਹੜੀ ਹੈ ਉਹ ਜਿਸ ਤਰ੍ਹਾਂ ਦੇ ਨਾਲ ਦੁਕਾਨ ਦਾ ਸਮਾਨ ਇਸ ਨੇ ਸੜ ਕੇ ਸਵਾਹ ਕੀਤਾ ਹੈ, ਕਿਸ ਤਰ੍ਹਾਂ ਦੇ ਨਾਲ ਇਹ ਅੱਗ ਲੱਗੀ ਤੇ ਕਿਸ ਤਰ੍ਹਾਂ ਦਾ ਮੰਜ਼ਰ ਸੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਜੀ, ਇੱਥੇ ਤਾਂ ਕੋਈ ਪ੍ਰਸ਼ਾਸਨ ਦਾ ਕੁਛ ਨਹੀਂ ਜੇ ਹਾਲ ਹੈਗਾ, ਬੁਰਾ ਹੀ ਹਾਲ ਨੇ ਇੱਥੇ। ਆ ਦੁਕਾਨ ਦੇ ਉੱਪਰ ਸ਼ਟਰ ਦੇ ਉੱਤੇ ਡੇਲੀ ਚੰਗਿਆੜੇ ਤੇ ਅੱਗ ਨਿਕਲਦੀ ਹੈ ਡੇਲੀ। ਮੇਰੇ ਖਿਆਲ ਆਪਾਂ ਕਿੰਨੀ ਵਾਰ ਕੰਪਲੇਂਟ ਕਰ ਆਏ ਆ, ਕੋਈ ਹਾਲ ਨਹੀਂ ਜੇ ਤੇ ਕੋਈ ਨਾ ਸੁਣਦਾ ਬਿਜਲੀ ਵਾਲਾ, ਨਾ ਕੋਈ ਸੁਣਦਾ ਜੇ ਤੇ ਕੋਈ ਹਾਲ ਨਹੀਂ ਜੇ,
ਕਿੰਨੀ ਵਾਰੀ ਕੰਪਲੇਂਟ ਕੀਤੀ ਆ, ਬਿਜਲੀ ਵਾਲਿਆਂ ਨੂੰ ਕੰਪਲੇਂਟ ਕੀਤੀ ਆ।
ਇਹਦੇ ਫਾਇਰ ਬ੍ਰਿਗੇਡ ਚਾਹੀਦਾ ਜ਼ਰੂਰੀ ਹੈ।
ਨਾ ਕੋਈ ਇੱਥੇ ਸੁਣਨ ਵਾਲਾ। ਜਿੰਨੀ ਵਾਰੀ ਜਾਈਦਾ, ਉਹ ਜੇਈ ਕਹਿੰਦਾ ਉਹਨੂੰ ਕਹੋ, ਉਹ ਕਹਿੰਦਾ ਉਹਨੂੰ ਕਹੋ, ਘੁੰਮ ਘੁੰਮ ਕੇ ਆ ਜੀਦਾ, ਬੁਰੇ ਹਾਲ ਹੋਏ ਪਏ ਨੇ।
ਤੁਸੀਂ ਵੇਖੋ ਤਾਰਾਂ ਦਾ ਹਾਲ, ਕੈਮਰਾ ਘੁਮਾ ਕੇ ਵੇਖੋ ਤਾਰਾਂ ਦਾ ਹਾਲ ਕੀ ਆ।
ਅਸੀਂ ਆਪਣੇ ਕੋਲੋਂ ਤਾਰਾਂ ਲਾ ਕੇ ਤਾਰ ਲਵਾਈ ਜੇ ਇੱਥੋਂ ਲੈ ਕੇ ਉੱਥੋਂ ਤੱਕ, ਉਹ ਚੰਗਿਆੜੇ ਹੀ ਚੰਗਿਆੜੇ ਪੂਰੀ ਦੁਕਾਨ। ਮੇਰੀ ਦੁਕਾਨ ਨੂੰ ਆਪ ਪਰੇਸ਼ਾਨੀ ਹੈ। ਮੈਨੂੰ ਉਹਨਾਂ ਕਿਹਾ ਇੰਸ਼ੋਰੈਂਸ ਕਰਾ ਲਓ, ਮੈਨੂੰ ਇਹ ਅੱਗੋਂ ਗਾਈਡੈਂਸ ਦਿੰਦੇ ਕਿ ਇੰਸ਼ੋਰੈਂਸ ਕਰਾ ਲਓ, ਮਤਲਬ ਹੱਲ ਕੋਈ ਨਹੀਂ ਕੱਢਣਾ, ਇੰਸ਼ੋਰੈਂਸ ਕਰਾਣੀ ਹੈ। ਇਹ ਕੋਈ ਹੱਲ ਥੋੜੀ ਭਾਜੀ।
ਅੱਛਾ, ਇਹ ਜਿਹੜੇ ਦੁਕਾਨ ਜਦੋਂ ਅੱਗ ਲੱਗੀ, ਦੁਕਾਨ ਬੰਦ ਸੀਗੀ?
ਦੁਕਾਨ ਅਸੀਂ ਬੰਦ ਹੀ ਕੀਤੀ ਹੈ, ਬੰਦ ਕਰਕੇ ਜਰਾ ਹੋਏ ਆ, ਉਹ ਦੂਜਾ ਸ਼ਟਰ
ਦਸ ਮਿੰਟ ਬੰਦ ਕਰਕੇ ਗਏ ਆ।
ਤੇ ਫਿਰ ਇਹ ਕਿਸ ਤਰ੍ਹਾਂ ਪਤਾ ਲੱਗਾ?
ਬੰਦ ਕਰਦੇ ਪਏ ਆ। ਉਹ
ਧੂੰਆਂ ਨਿਕਲਿਆ?
ਤੇ ਜਦੋਂ ਧੂੰਆਂ
ਬਲਾਸਟ ਹੋਇਆ ਜੀ,
ਧੂੰਆਂ ਹੈ, ਧੂੰਆਂ ਨਿਕਲਿਆ, ਧੂੰਆਂ।
ਨਿਕਲਿਆ ਨਾ ਬਾਹਰ।
ਬਲਾਸਟ ਹੋਇਆ ਜੀ, ਬਲਾਸਟ ਹੋਇਆ, ਸ਼ਟਰ ਫਟ ਗਿਆ।
ਅੱਛਾ, ਫਿਰ?
ਸ਼ਟਰ ਫਟੇ, ਸ਼ਟਰ ਬਾਹਰ ਆ ਤੇ ਅਸੀਂ ਦੌੜੇ ਆਏ ਆਪਣੀਆਂ ਦੁਕਾਨਾਂ ਤੋਂ। ਭਾਜੀ ਕੀ ਹੋਇਆ?
ਅੱਛਾ,
ਸ਼ਟਰ ਖੋਲਿਆ ਹੈ ਤੇ ਸ਼ਟਰ ਖੋਲਦੇ ਵੀ ਡਰ ਲੱਗਦਾ ਪਿਆ ਸਾਨੂੰ। ਫਿਰ ਅੰਦਰ ਵੜੇ ਹੀ ਆ ਤੇ ਅੱਗ ਅੱਗ ਇੰਨੀ ਮੱਚੀ ਹੋਈ ਸੀ ਕੋਈ ਹਿਸਾਬ ਨਹੀਂ ਵੀ, ਇੰਨਾ ਬੁਰਾ ਹਾਲ ਸੀ, ਅੰਦਰ ਵੜਿਆ ਨਹੀਂ ਸੀ ਜਾਂਦਾ।
ਅੰਦਰ ਬੜਾ ਹੋ ਗਿਆ।
ਬੜੀ ਮੁਸ਼ਕਲ ਅੱਗ ਤੇ ਕਾਬੂ ਪਾਇਆ। ਮਤਲਬ ਕੋਈ ਹਾਲ ਨਹੀਂ ਹੈਗਾ ਇੱਥੇ।
ਇਹ ਤਾਂ ਸਹਿਯੋਗ ਨਹੀਂ ਨਾ ਸਾਰੇ ਲੱਗ ਲੱਗੇ।
ਚਲੋ, ਇਹ ਦੁਕਾਨਦਾਰਾਂ ਦਾ ਧੰਨਵਾਦ ਸਾਰਿਆਂ ਦਾ,
ਬਿਲਕੁਲ ਬਿਲਕੁਲ, ਇਹ ਸਾਰਾ ਸਹਿਯੋਗ, ਮੈਂ ਕਿਹਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਜੀ।
ਤੇ ਮੈਂ ਮੇਨ ਗੱਲ
ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਬਾਠ ਸਾਹਿਬ, ਗੱਲ ਪਤਾ ਕੀ ਆ?
ਸਭ ਤੋਂ ਜ਼ਿਆਦਾ ਤੁਹਾਡਾ ਧੰਨਵਾਦ, ਤੁਸੀਂ ਆ ਜਾਂਦੇ ਹਰ ਵਾਰ।
ਵੇਖੋ ਕਿ ਸਾਡੇ ਫਤਿਹਗੜ੍ਹ ਦੇ ਪੱਤਰਕਾਰ ਹੋ ਤੁਸੀਂ, ਸਾਨੂੰ ਸਾਰਿਆਂ ਨੂੰ ਪਿਆਰ ਕਰਦੇ ਹੋ।
ਬਿਲਕੁਲ ਬਿਲਕੁਲ,
ਤੁਹਾਡੇ ਤੋਂ ਬਿਨਾਂ ਕੋਈ ਆਇਆ ਇੱਥੇ?
ਇਹਦੇ ਵੀ ਫਾਇਰ ਬ੍ਰਿਗੇਡ
ਤੁਸੀਂ ਹਰ ਜਗ੍ਹਾ ਤੁਸੀਂ ਪਹੁੰਚਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਬਿਲਕੁਲ
ਤੁਹਾਡੇ ਤੋਂ ਬਿਨਾਂ ਕਿਸੇ ਨੇ ਪਿਆਰ ਕੀਤਾ? ਵੇਖੋ, ਉਹ ਬੰਦਾ ਭਲਾ ਮਾਨਸ ਸੀ, ਉਹਦਾ ਕਿੰਨਾ ਨੁਕਸਾਨ ਹੋਇਆ। ਉਹਦਾ ਨੁਕਸਾਨ ਜਿਹੜਾ ਨਾ, ਬਸ ਕੌਣ ਭਰੇਗਾ?
ਬਿਲਕੁਲ ਬਿਲਕੁਲ।
ਅਸੀਂ ਤੇ ਘਰੇ ਚਲ ਗਏ, ਸਾਨੂੰ ਪਤਾ ਹੀ ਨਹੀਂ। ਹਾਂ, ਲੱਗੇ ਆਂਢ ਗੁਆਂਢ ਫੋਨ ਕੀਤਾ ਵਾ ਕਿ ਬਾਲ ਸਾਹਿਬ ਆਓ, ਵੇਖੋ ਸਾਡੇ ਬਾਜ਼ਾਰ ਦਾ ਕੀ ਹਾਲ ਹੈ।
ਜੀ ਹਾਂ
ਬਾਕੀ ਤੁਸੀਂ ਬਾਲ ਸਾਹਿਬ, ਤੁਸੀਂ ਸਭ ਜਾਣਦੇ ਹੋ।
ਮਹਾਰਾਜ, ਇਹ ਤੁਹਾਡਾ ਪਿਆਰ ਹੈ, ਤੁਸੀਂ ਇਹ ਆ ਜਾਂਦੇ ਹੋ।
ਬਾਕੀ ਪ੍ਰਚੋਰ।
ਹਾਂਜੀ, ਪੰਜ ਦਸ ਮਿੰਟ ਹੀ ਹੋਏ ਸੀ ਜੀ, ਦੁਕਾਨ ਬੰਦ ਕਰਕੇ ਗਏ ਆ। ਘਰੇ ਹਜੇ ਰੋਟੀ ਖਾਣ ਹੀ ਲੱਗੇ ਆ। ਆਹ ਵੀਰ ਨੂੰ ਮੇਰੇ ਨਾਲ ਹੀ ਆ, ਪਾਰਟਨਰ ਮੇਰਾ ਆ, ਨਾਲ ਹੀ ਫੋਨ ਆ ਗਿਆ ਕਿ ਭਾਜੀ, ਤੁਹਾਡੀ ਦੁਕਾਨ ਦੇ ਲਾਗੇ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਰੋਟੀ ਛੱਡ ਕੇ ਉਸੇ ਟਾਈਮ ਆਏ ਆ। ਜਦੋਂ ਅਸੀਂ ਸ਼ਟਰ ਚੁੱਕਿਆ ਆ ਤੇ ਪੂਰਾ ਧੂਆਂ, ਹੋਰ ਦਸ ਮਿੰਟ ਨਾ ਆਉਂਦੇ ਤੇ ਸਾਡੀ ਵੀ ਦੁਕਾਨ ਦਾ ਕੰਮ ਹੋ ਜਾਣਾ ਸੀ, ਮੈਲਟ ਹੋ ਜਾਣੀ ਸੀ ਸਾਰੀ ਦੁਕਾਨ। ਸੋ ਚਲੋ ਪ੍ਰਮਾਤਮਾ ਦਾ ਸ਼ੁਕਰ ਧੰਨਵਾਦ ਕਰਦੇ ਆ ਕਿ ਮਤਲਬ ਕਿ ਟਾਈਮ ਨਾਲ ਸ- ਅਸੀਂ ਆਏ ਆ, ਖੋਲੀ ਆ ਦੁਕਾਨ ਫਟਾਫਟ। ਲਾਗੇ ਆਂਢ ਗੁਆਂਢ ਸਾਰਿਆਂ ਨੇ ਆਣ ਕੇ ਪੱਖਾ ਲਿਆ, ਜੋ ਸਟੈਂਡ ਲਿਆ, ਫਟਾਫਟ ਧੂੰਆਂ ਬਾਹਰ ਕੱਢਿਆ ਤੇ ਚਲੋ ਪਰਮਾਤਮਾ ਦੀ ਕਿਰਪਾ ਹੈ। ਬਾਕੀ ਇਹ ਨਾਲ ਦੀ ਦੁਕਾਨ ਜਿਹੜੀ ਮੋਬਾਈਲਾਂ ਵਾਲੀ ਦੁਕਾਨ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ। ਅੰਦਰ ਪਤਾ ਨਹੀਂ ਮੋਬਾਈਲ ਬਲਾਸਟ ਹੋਇਆ ਜਾਂ ਕੀ ਹੋਇਆ ਆ, ਏਸੀ ਵੀ ਸਾਰਾ, ਮਤਲਬ ਕਿ ਸਾਰੀ ਦੁਕਾਨ ਹੀ ਮੈਲਟ ਹੋ ਗਈ ਆ। ਸੋ ਧੰਨਵਾਦ ਆ ਜਿਹੜੇ ਆਂਢ ਗੁਆਂਢ ਆ, ਉਹਨਾਂ ਨੇ ਫਟਾਫਟ ਆਣ ਕੇ ਪਾਣੀ ਪਾ ਕੇ ਅੱਗ ਤੇ ਕੰਟਰੋਲ ਕੀਤਾ ਆ। ਪਰ ਮੈਂ ਇੱਕ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਹਾਂ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਜੇ ਨਾ ਆਂਢ ਗੁਆਂਢ ਨਾ ਆਉਂਦਾ ਤੇ ਹੋ ਸਕਦਾ ਸੀ ਜ਼ਿਆਦਾ ਹੋ ਸਕਦਾ ਨਾਲ ਦੀਆਂ ਲੱਗਣ।
ਲਾਗੇ ਬੇਕਰੀ ਆ, ਭੋਲੂ ਬੇਕਰੀ ਦੀ ਦੁਕਾਨ ਆ।
ਸਭ ਤੋਂ ਵੱਧ ਬਾਦ ਸਾਹਿਬ, ਸਭ ਤੋਂ ਵੱਧ ਤੁਹਾਡਾ ਧੰਨਵਾਦ ਆ ਜਿਹੜਾ ਤੁਸੀਂ ਸਾਡੇ ਨਾ ਸਾਡੇ ਨਾਲ ਸਾਥ ਦਿੰਦੇ ਹੋ, ਤੁਸੀਂ ਰੋਡ ਤੋਂ ਵੱਧ ਪਿਆਰ ਕਰਦੇ ਹੋ, ਤੁਸੀਂ ਕਿੰਨਾ ਪਿਆਰ ਕਰਦੇ ਹੋ।
ਅਹ ਚਲੋ ਇਹ ਇਹ ਆ ਵੀ ਅਹ ਸਾਡਾ ਵੀ ਫਰਜ਼ ਹੈ, ਜਿੰਨਾ ਵੀ ਸਾਡਾ ਫਰਜ਼ ਹੈ, ਅਸੀਂ ਅਸੀਂ ਨਿਭਾਉਂਦੇ ਹਾਂ।
ਉਹ ਬੰਦਾ ਭਲਾ ਮਾਨਸੀ ਆ, ਇਹਨਾਂ ਬੰਦਾ ਭਗਤ ਆ।
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਆ ਫਤਿਹਗੜ੍ਹ ਚੂੜੀਆਂ ਨੂੰ।
ਫਾਇਰ ਬ੍ਰਿਗੇਡ ਆ ਬਹੁਤ ਜ਼ਰੂਰੀ ਹੋ ਗਈ ਆ, ਕਿਉਂਕਿ ਇਹ ਤੇ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਹੀ ਆਪਾਂ ਬੜੀ ਵਾਰੀ ਵੇਖਿਆ ਵਾ ਚਾਂਸ ਹੁੰਦੇ।
ਇੱਥੇ ਪਹਿਲੇ ਵੀ ਇੱਕ ਮੋੜ ਤੇ ਸਿਆਲ ਬੇਕਰੀ ਦੀ ਦੁਕਾਨ ਤੇ ਅੱਗ ਲੱਗੀ ਸੀ, ਉਹ ਵੀ ਬਾਜ਼ਾਰ ਵਾਲਿਆਂ ਨੇ ਹੀ ਰਲ ਕੇ ਬ- ਬੁਝਾਈ ਸੀ, ਪਰ ਉੱਥੇ ਵੀ ਕੋਈ ਫਾਇਰ ਬ੍ਰਿਗੇਡ ਨਹੀਂ ਆਇਆ, ਕੁਛ ਨਹੀਂ ਆਇਆ।
ਆ ਭਾਜੀ, ਆ ਮੇਰੀ ਦੁਕਾਨ ਹੈ।
ਸੋ ਫਤਿਹਗੜ੍ਹ ਚੂੜੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਕਿ ਫਾਇਰ ਬ੍ਰਿਗੇਡ ਹੋਣੀ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ, ਜ਼ਰੂਰੀ।
ਬਾਦ ਸਾਹਿਬ, ਤੁਸੀਂ ਨਾ
ਧੰਨਵਾਦ।
ਮੇਰੀ ਦੁਕਾਨ ਮੇਨ ਬਾਜ਼ਾਰ 'ਚ ਆ, ਆਰ ਐਸ ਟੈਲੀਕਾਮ। ਅਜੇ ਥੋੜਾ ਟਾਈਮ ਹੀ ਹੋਇਆ ਦੁਕਾਨ ਵਧਾ ਕੇ ਗਏ ਆ, ਇੱਕਦਮ ਬਲਾਸਟ ਹੋਇਆ ਆ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਸਾਰਾ ਪਿੱਛੋਂ ਜੋ ਸਮਾਨ ਸੀ ਸਾਰਾ ਹੀ ਜੋ ਵੀ ਨੁਕਸਾਨ ਹੋ ਗਿਆ। ਸਮਝ ਹੀ ਨਹੀਂ ਆਈ ਕੁਛ ਵੀ ਕੀ ਕੀ ਬਣਿਆ।
ਏਸੀ ਮੈਲਟ ਹੋ ਗਿਆ ਆ,
ਤੁਸੀਂ ਘਰ ਚਲ ਗਏ ਸੀ?
ਨਹੀਂ, ਅਜੇ ਅਸੀਂ ਦੂਸਰੀ ਦੁਕਾਨ ਵਧਾਈ ਆ, ਉਹਦੇ ਬਾਹਰ ਹੀ ਖੜੇ ਆ ਗੱਲ।
ਲਾਗੇ ਹੀ ਤੁਹਾਡੀ ਦੁਕਾਨ?
ਹਾਂਜੀ, ਦੂਸਰੀ ਦੁਕਾਨ ਲੱਗੇ ਆ। ਪਤਾ ਹੀ ਨਹੀਂ ਲੱਗਿਆ, ਇੱਧਰ ਇੱਕਦਮ ਬਲਾਸਟ ਹੋਇਆ, ਸ਼ਟਰ ਬਾਹਰ ਨੂੰ ਆ ਗਿਆ ਸਾਰਾ ਹੀ। ਉਹ ਸ਼ਟਰ ਬਾਹਰ ਨੂੰ ਆਇਆ ਜੀ, ਸ਼ਟਰ ਖੋਲਿਆ, ਪਿੱਛੇ ਅੱਗ ਪੂਰੀ ਭਖਣ ਦੀ। ਉਹ ਫਿਰ ਮੁੜ ਕੇ ਬੁਝਾਈ ਆ ਸਾਰਿਆਂ ਨੇ ਪਾਣੀ ਪੂਣੀ, ਪਰ ਪਿੱਛੇ ਜੋ ਕੁਛ ਹੀ ਹੈਗਾ ਸੀ ਸਾਰਾ ਸੜ ਚੁੱਕਿਆ।
ਕਿੰਨਾ ਕੁ ਅੰਦਾਜ਼ਾ ਨੁਕਸਾਨ ਹੋਇਆ?
ਅੰਦਾਜ਼ਾ ਹੁਣ ਮੈਂ ਇਸ ਤਰ੍ਹਾਂ ਕੀ ਦੱਸਾਂ, ਸਾਰੇ ਹੀ ਫੋਨ ਫੋਨ ਜੋ ਕੁਛ ਸੀ ਪਿੱਛੇ ਪਏ ਸਾਰੇ
ਸਭ ਸੜ ਗਿਆ।
ਸਭ ਮੈਲਟ ਹੋ ਗਿਆ, ਸਭ ਮੈਲਟ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਸੜ ਗਏ ਆ, ਸਭ ਮੈਲਟ ਹੋ ਗਿਆ।
ਕੀ ਕਹਿੰਦੇ ਪ੍ਰਸ਼ਾਸਨ ਨੂੰ?
ਹਾਂਜੀ,
ਕੀ ਕਹਿੰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਫਾਇਰ ਬ੍ਰਿਗੇਡ ਦੀ ਇੱਥੇ ਫਤਿਹਗੜ੍ਹ ਚੂੜੀਆਂ 'ਚ ਬਹੁਤ ਜ਼ਰੂਰਤ ਹੈ ਜੀ,
ਜੋ ਕੁਛ
ਨਾਲੇ ਇਹਨਾਂ ਦੀ ਮਦਦ ਕੀਤੀ ਜਾਵੇ ਜਿਹੜੀ ਵੀ ਜਿਹੜਾ ਨੁਕਸਾਨ ਹੋਇਆ,
ਬਹੁਤ ਜ਼ਰੂਰਤ ਹੈ। ਨਾਲੇ ਇਹਨਾਂ ਦੀ ਮਦਦ ਕੀਤੀ ਜਾਏ। ਹਜੇ ਥੋੜਾ ਚਿਰ ਹੀ ਹੋਇਆ ਆ ਜੀ ਦੁਕਾਨ ਖੋਲੀ ਨੂੰ।
ਅਜੇ ਤੇ ਸਾਲ ਸਵਾ ਸਾਲ ਹੋਇਆ ਦੁਕਾਨ ਖੋਲੀ ਨੂੰ ਤੇ ਆਹ ਸੀਨ ਹੋ ਗਿਆ।
ਜਿੰਨਾ ਨੁਕਸਾਨ ਹੋਇਆ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਦਾ ਭਰਿਆ ਜਾਵੇ, ਉਹ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਹਨਾਂ ਨੂੰ। ਵੀ ਉਹ ਹੁਣੇ ਤਾਂ ਦੁਕਾਨ ਖੋਲੀ ਹੈ ਵਿਚਾਰੇ ਨੇ, ਹੈਲਪ ਹੋਣੀ ਚਾਹੀਦੀ ਵੱਧ ਤੋਂ ਵੱਧ।
ਉਹ ਆਪਣਾ ਕਾਰੋਬਾਰ ਕਰਦਾ
ਹਲੇ ਹੁਣੇ ਦੁਕਾਨ ਖੋਲੀ, ਸਾਲ ਨਹੀਂ ਹੋਇਆ ਹਲੇ ਦੁਕਾਨ ਨੂੰ।
ਲੋਕ ਦਿੱਤਾ ਜਾਵੇ ਇਹਨਾਂ ਦਾ।
ਸਹਿਯੋਗ ਦਿੱਤਾ ਜਾਵੇ ਪੂਰਾ।
ਵਿਸ਼ਾਲ।